ਸੀਗਾ।
ਚਿੱਟੀਆਂ ਅੱਖਾਂ ਦਾ ਕਬੂਤਰ ਉਹਦਾ, ਪੁਰਾਣਾ ਕਬੂਤਰ ਆ ਵੀਰ ਦਾ।
ਹੂੰ।
ਉਹ ਲਿਆਂਦਾ ਸੀਗਾ ਮੈਂ ਬੱਚੇ ਲਾਉਣ, ਬੱਚੇ ਕਢਾਉਣ ਨੂੰ।
ਅੱਛਾ।
ਉਹਦਾ ਬੱਚਾ ਕਢਾਇਆ ਸੀ, ਇਹ ਰੋਕ ਲਿਆ ਸੀਗਾ ਬੱਚਾ।
ਅੱਛਾ, ਬੱਚਿਆਂ ਨੂੰ ਪਾਲਿਆ ਸੀਗਾ ਗਾਹਾਂ।
ਹਾਂ, ਹਲੇ ਪਾਉਣਾ, ਅਗਲੇ ਸਾਲ ਪਾਉਣਾ, ਇਹ ਰੋਕ ਲਿਆ ਨਹੀਂ, ਵਧੀਆ ਲੱਗਿਆ, ਰੋਕ ਲਿਆ ਕਬੂਤਰ ਇਹ।
ਹੂੰ।
ਤੇ ਰੋਕ ਲਿਆ ਬੱਚਾ, ਯਾਨੀ ਕਬੂਤਰ ਦਾ ਬਹੁਤ ਉੱਡਦਾ ਉਹ, ਬੱਚੇ ਬਹੁਤ ਉੱਡਦੇ ਕਬੂਤਰ ਦੇ ਉਹਦੇ।
ਠੀਕ। ਹੂੰ, ਸਹੀ ਹੈ, ਸਹੀ ਹੈ। ਬਾਈ ਬਾਰ ਬਾਰ ਕਹਿੰਦਾ ਬਾਈ, ਕਬੂਤਰਾਂ ਦੀਆਂ ਪੈਰ ਤੇ ਕਬੂਤਰ ਬਾਹਲੇ ਖਰੇ ਆ ਬਾਈ।
ਹੱਡੀ ਜੋੜ ਦੇਖ ਇਹਦਾ।
ਹੂੰ। ਨਾਲੇ ਹੱਡ ਵੀ ਬਾਈ ਪੋਲੇ ਵੀ ਬਾਹਲੇ ਬਾਹਲੇ ਪੋਲੇ ਆ ਹਨਾ, ਜਿੱਦਾਂ ਤੁਸੀਂ ਕਹਿ ਰਹੇ ਸੀਗੇ ਪੋਲੇ ਜੋੜਾਂ ਦੇ ਉੱਡਦੇ ਆ ਜ਼ਿਆਦਾ।
ਹੂੰ ਹੂੰ
ਬਾਕੀ ਤਾਂ ਯਾਰ ਕਿਸਮਤ ਤੇ ਵੀ ਹੁੰਦਾ ਹਨਾ।
ਕਿਸਮਤ ਤਾਂ ਪਹਿਲਾਂ ਵੀਰੇ।
ਹੂੰ। ਤੇ ਇਸ ਤੋਂ ਬਾਅਦ ਬਾਈ ਆਹ
ਇਹ ਕਬੂਤਰੀ ਹੈਪੀ ਵਾਲੀ ਆ ਵੀਰੇ, ਬੇਲੇ ਵਾਲਾ ਮੁੰਡਾ।
ਹੈਪੀ ਕਿਹੜਾ? ਉਹਦੇ ਇੰਡੀਆ ਤੋਂ ਮੰਗਾਏ ਹੋਏ ਆ ਉਹਦੇ?
ਹਾਂ, ਸਿੱਧੀ ਆਏ ਸੀਗੇ ਵੀਰੇ ਇਹਦੇ।